ਵਾਹਿਗੁਰੂ ਸਤਿਕਾਰਯੋਗ ਖਾਲਸਾ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਦਾ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਮਾਮਲੇ ਦੇ ਵਿੱਚ ਬਿਆਨ ਆ ਚੁੱਕਾ ਆ ਜਥੇਦਾਰ ਸਾਹਿਬ ਦੀ ਭਾਵੇਂ ਵਿਦੇਸ਼ ਦੌਰੇ ਦੇ ਉੱਤੇ ਆ ਪਰ ਥੋੜੇ ਦਿਨ ਪਹਿਲਾਂ ਹੀ ਜੋ ਸ੍ਰੀ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੋਮਣੀ ਕਮੇਟੀ ਦੀ ਐਗਜ਼ੀਕਟਿਵ ਕਮੇਟੀ ਦੇ ਵੱਲੋਂ ਜਥੇਦਾਰੀ ਤੋਂ ਹਟਾ ਦਿੱਤਾ ਗਿਆ ਆ ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਆ ਉਹਨਾਂ ਨੂੰ ਪਾਸੇ ਕਰ ਦਿੱਤਾ ਗਿਆ ਆ ਉਸ ਮਾਮਲੇ ਦੇ ਉੱਤੇ ਜਥੇਦਾਰ ਗਿਆਨੀਤਖਬੀਰ ਸਿੰਘ ਨੇ ਆਪਣੀ ਚੁੱਪੀ ਤੋੜੀ ਏ ਤੇ ਜਿਹੜੀਆਂ ਗੱਲਾਂ ਸਮੁੱਚਾ ਖਾਲਸਾ ਪੰਥ ਆਖ ਰਿਹਾ ਆ ਪੰਥਕ ਜਥੇਬੰਦੀਆਂ ਦੇ ਆਗੂਆਂ ਵੱਲੋਂ ਕਈਆਂ ਜਾ ਰਹੀਆਂ ਆ ਅਤੇ ਦਾਸ ਨੇ ਵਿਆਖਿਆ ਆ ਕਿ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਹੋਏ ਫੈਸਲੇ ਕਾਰਨ ਬਾਦ ਅਦਲ ਵੱਲੋਂ ਸ਼ਰੋਮਣੀ ਕਮੇਟੀ ਦੇ ਵੱਲੋਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਆ ਉਹਨਾਂ ਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਏ ਤੇ 2 ਦਸੰਬਰ ਦੇ ਫੈਸਲੇ ਆ ਕਾਲ ਨਹੀਂ ਬਾਦਲਦਲ ਨੇ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਬਲੀ ਆ ਉਹ ਲੈ ਲਈ ਭਾਵ ਕੀ ਉਹਨਾਂ ਨੂੰ ਅਹੁਦੇ ਤੋਂ ਜਿਦਾ ਆ ਉਹ ਪਾਸੇ ਕਰ ਦਿੱਤਾ ਜਾ ਬਿਰਸਾ ਸਿੰਘ ਵਟੋਹੀ ਵਰਗਿਆਂ ਵੱਲੋਂ ਅਤੇ ਬਾਦਲਦਲ ਦੇ ਆਈਟੀ ਸੈੱਲ ਵੱਲੋਂ ਅਤੇ ਬਾਦਲਾਂ ਦੇ ਚਾਪਲੂਸਾਂ ਵੱਲੋਂ ਚਮਚਿਆਂ ਵੱਲੋਂ ਸ਼ਰੋਮਣੀ ਕਮੇਟੀ ਵੱਲੋਂ ਧਾਮੀ ਵਰਗਿਆਂ ਵੱਲੋਂ ਭੂੰਦੜ ਦਾ ਇਨਾਂ ਦੇ ਜਿਹੜੇ ਹੋਰ ਵੀ ਬੰਦੇ ਆ ਡਾਕਟਰ ਦਲਜੀਤ ਸਿੰਘ ਟੀਮਾ ਵਰਗੇ ਜਿਹੜੇ ਖੁੱਲੇ ਛੱਡੇ ਹੋਏ ਆ ਉਹ ਲਗਾਤਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਨਿਸ਼ਾਨਾ ਬਣਾ ਰਹੇ ਸੀ ਤੇ ਜਦੋਂ ਹੁਣ ਜਥੇਦਾਰ ਗਿਆਨੀ ਰਗਵੀਰ ਸਿੰਘ ਦਾ ਬਿਆਨ ਅੱਜ ਸਾਹਮਣੇ ਆ ਚੁੱਕਾ ਆ ਮੈਂ ਤੁਹਾਨੂੰ ਪੜ੍ਹ ਕੇ ਵੀ ਸੁਣਾਉਣਾ ਆ ਤੇ ਉਹਦੇ ਤੇ ਅੱਜ ਆਪਾਂ ਕੁਝ ਵਿਚਾਰਾਂ ਵੀ ਕਰਨੀਆਂ ਆ ਸਭ ਤੋਂ ਪਹਿਲਾਂ ਮੈਂ ਜਥੇਦਾਰ ਰਗਵੀਰ ਸਿੰਘ ਜੀ ਦਾ ਬਿਆਨ ਆਪ ਜੀ ਦੇ ਨਾਲ ਸਾਂਝਾ ਕਰਨ ਲੱਗਾ ਆ ਗੁਰੂ ਪਿਆਰੇ ਖਾਲਸਾ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਤੋਂ ਜਿਸ ਤਰ੍ਹਾਂ ਦੇ ਘਟਨਾਕ੍ਰਮ ਵਾਪਰ ਰਹੇ ਹਨ ਮੈਂ ਉਹਨਾਂ ਨੂੰ ਸਾਰੇ ਪੱਖਾਂ ਤੋਂ ਬੜੀ ਗੰਭੀਰਤਾ ਨਾਲ ਵਾਚ ਰਿਹਾ ਹਾਂ ਇਨ੍ਹਾਂ ਹਾਲਾਤਾਂ ਤੋਂ ਮੇਰਾ ਮਨ ਬਹੁਤ ਦੁਖੀ ਹੋਇਆ ਹੈ ਤਾਕਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾਉਣ ਲਈ ਵਰਤੇ ਗਏ ਕਾਰਨ ਅਤੇ ਤਰੀਕਾ ਬਿਲਕੁਲ ਵੀ ਸਹੀ ਨਹੀਂ ਹੈ ਮਿਤੀ 2 ਦਸੰਬਰ 2024 ਨੂੰ ਸ੍ਰੀ ਆਕਾਲ ਤਖਤ ਸਾਹਿਬ ਤੋਂ ਪੰਥਕ ਭਾਵਨਾਵਾਂ ਅਤੇ ਪਰੰਪਰਾਵਾਂ ਦੀ ਰੋਸ਼ਨੀ ਵਿੱਚ ਕੋਈ ਫੈਸਲਿਆਂ ਤੋਂ ਬਾਅਦ ਹੀ ਇਸ ਤਰ੍ਹਾਂ ਜਾਪ ਰਿਹਾ ਸੀ ਕਿ ਸਿੰਘ ਸਾਹਿਬਾਨ ਖਿਲਾਫ ਗਿਣੇ ਮਿੱਥੇ ਤਰੀਕੇ ਦੇ ਨਾਲ ਮਾਹੌਲ ਬਣਾਇਆ ਜਾ ਰਿਹਾ ਹੈ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਖਿਲਾਫ 18 ਸਾਲ ਪੁਰਾਣੇ ਪਰਿਵਾਰਕ ਮਸਲੇ ਨੂੰ ਗਲਤ ਰੰਗਤ ਦੇ ਕੇ মিডিਆ ਟ੍ਰਾਇਲ ਚਲਾਇਆ ਗਿਆ ਇਸ ਸਬੰਧ ਵਿੱਚ ਬਤੌਰ ਜਥੇਦਾਰ ਸ੍ਰੀ ਆਗਾਜ਼ ਤਖਤ ਸਾਹਿਬ ਮੈਂ ਸ਼ਰੋਮਣੀ ਕਮੇਟੀ ਵੱਲੋਂ ਜਾਂਚ ਕਮੇਟੀ ਬਿਠਾਉਣ ਵੇਲੇ ਵੀ ਆਖਿਆ ਸੀ ਕਿ ਇਹ ਠੀਕ ਨਹੀਂ ਹੈ ਜੇਕਰ ਕਿਸੇ ਵੀ ਤਖਤ ਸਾਹਿਬ ਦੇ ਕਿਸੇ ਜਥੇਦਾਰ ਸਾਹਿਬ ਵਿਰੁੱਧ ਕਿਸੇ ਤਰ੍ਹਾਂ ਦੇ ਦੋਸ਼ਾਂ ਦੀ ਪੜਤਾੜ ਕਰਨ ਦੀ ਲੋੜ ਹੋਵੇ ਤਾਂ ਇਹ ਕੇਵਲ ਸ੍ਰੀ ਆਕਾਲ ਤਖਤ ਸਾਹਿਬ ਹੀ ਕਰਵਾ ਸਕਦਾ ਹੈ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਫਿਰ ਵੀ ਅਹੁਦੇ ਤੋਂ ਸੇਵਾ ਮੁਕਤ ਕਰਨਾ ਮੰਦਭਾਗਾ ਹੈ ਇਸ ਤਰ੍ਹਾਂ ਜਥੇਦਾਰ ਸਹਬਾਨ ਨੂੰ ਜਲੀਲ ਕਰਕੇ ਸੇਵਾ ਮੁਕਤ ਕਰਨਾ ਬੇਹੱਦ ਮੰਦਭਾਗਾ ਵਰਤਾਰਾ ਹੈ ਇੱਕ ਵਾਰ ਫਿਰ ਆਪਣੀ ਆਤਮਾ ਤੋਂ ਇਹ ਕਹਿਣਾ ਚਾਹੁੰਦਾ ਹਾਂ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰਨਾ ਬੇਹੱਦ ਨਿੰਦਨਯੋਗ ਅਤੇ ਮੰਦਭਾਗਾ ਵਰਤਾਰਾ ਹੈ ਜੋ ਕਿ ਤਖਤ ਸਹਿਬਾਨ ਦੀ ਆਜ਼ਾਦ ਹੋਂਦ ਹਸਤੀ ਨੂੰ ਵੀ ਨੁਕਸਾਨ ਪਹੁੰਚਾਉਣ ਵਾਲਾ ਹੈ ਗੁਰੂ ਰਾਖਾ ਗਿਆਨੀ ਰਗਵੀਰ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸੰਗਤ ਜੀ ਤੁਸੀਂ ਜਥੇਦਾਰ ਰਗਵੀਰ ਸਿੰਘ ਜੀ ਹੋਣਾ ਦਾ ਜਿਹੜਾ ਬਿਆਨ ਆ ਉਹ ਸੁਣ ਲਿਆ ਹੋਇਆ ਹੈ ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ 2 ਦਸੰਬਰ ਨੂੰ ਹੋਏ ਫੈਸਲੇ ਕਾਰਨ ਗਿਆਨੀ ਹਰਪ੍ਰੀਤ ਸਿੰਘ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਅਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਉਹਨਾਂ ਨੂੰ ਜਥੇਦਾਰੀ ਤੋਂ ਹਟਾਉਣਾ ਬਹੁਤ ਮੰਦ ਭਾਗਾ ਆ ਤੇ ਸ਼੍ਰੋਮਣੀ ਕਮੇਟੀ ਬਾਦਲ ਦੱਸਦਾ ਗਲਤ ਫੈਸਲਾ ਆ ਉਹਨਾਂ ਨੇ ਇਹ ਵੀ ਕਹਿ ਦਿੱਤਾ ਆ ਕਿ ਸਿੰਘ ਸਹਿਬਾਨ ਨੂੰ ਜਥੇਦਾਰੀ ਤੋਂ ਹਟਾਉਣਾ ਉਹਨਾਂ ਨੂੰ ਜਦਾ ਜਲੀਲ ਆ ਉਹ ਕੀਤਾ ਜਾ ਰਿਹਾ ਆ ਸੋ ਜਥੇਦਾਰ ਰਗਵੀਰ ਸਿੰਘ ਜੀ ਨੂੰ ਮੈਂ ਕਹਿਣਾ ਚਾਹਾਂਗਾ ਕਿ ਜਥੇਦਾਰ ਸਾਹਿਬ ਜੀ ਜਿਸ ਦਿਨ ਤੁਸੀਂ ਇਹ ਗੱਲ ਆਖੀ ਸੀ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਜਾਂਚ ਕਰਨ ਦਾ ਸ਼੍ਰੋਮਣੀ ਕਮੇਟੀ ਨੂੰ ਕੋਈ ਹੱਕ ਨਹੀਂ ਆ ਕੋਈ ਅਧਿਕਾਰ ਨਹੀਂ ਆ ਜੇਕਰ ਉਸ ਦਿਨ ਤੁਸੀਂ ਪੂਰਾ ਸਖਤ ਫੈਸਲਾ ਲੈ ਲੈਂਦੇ ਦ੍ਰਿੜਤਾ ਸਹਿਤ ਸਟੈਂਡ ਲੈ ਲੈਂਦੇ ਤਾਂ ਜਥੇਦਾਰ ਜੀ ਅੱਜ ਇਹ ਨੌਕਤ ਨਹੀਂ ਹੋਣੀ ਸੀ ਇਹ ਗਿਆਨੀ ਹਰਪ੍ਰੀਤ ਸਿੰਘ ਦੀ ਜਥੇਦਾਰੀ ਨਹੀਂ ਸੀ ਖੁਸ ਲਈ ਤੁਸੀਂ ਉਸ ਦਿਨ ਬੋਲੇ ਤਾਂ ਜ਼ਰੂਰ ਪਰ ਤੁਸੀਂ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕਰ ਸਕੇ ਉਹਨੂੰ ਲਾਗੂ ਨਹੀਂ ਕਰਵਾ ਸਕਦੇ ਤੁਹਾਨੂੰ ਚਾਹੀਦਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਆਪਣੇ ਅਹੁਦੇ ਦੀ ਵਰਤੋਂ ਕਰਕੇ ਤੇ ਤੁਸੀਂ ਸ਼੍ਰੋਮਣੀ ਕਮੇਟੀ ਦੀ ਜਾਂਚ ਦੀ ਜਿਹੜੀ ਕਮੇਟੀ ਬਣਾਈ ਸੀ ਇਹਨਾਂ ਨੇ ਉਹ ਜਾਂਚ ਕਮੇਟੀ ਨੂੰ ਤੁਰੰਤ ਰੱਦ ਕਰ ਦੇ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਆ ਉਹ ਭੰਗ ਕਰ ਦਿੰਦੇ ਤੁਸੀਂ ਇਹ ਵੀ ਗੱਲ ਆਖੀ ਸੀ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਤੇ ਪੰਜਾਂ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਜਾਨੀ ਹਰਪ੍ਰੀਤ ਸਿੰਘ ਨੇ ਕਿਹਾ ਆ ਕਿ ਮੈਂ ਕੋਈ ਕੋ ਕਰਮ ਨਹੀਂ ਕੀਤਾ ਮੈਂ ਕੋਈ ਮੇਰਾ ਕੋਈ ਦੋਸ਼ ਨਹੀਂ ਆ ਤੇ ਕੋਈ ਜਾਂਚ ਹੁਣ ਬਾਕੀ ਰਹਿ ਹੀ ਨਹੀਂ ਜਾਂਦੀ ਤੁਸੀਂ ਜਥੇਦਾਰ ਜੀ ਇਹ ਗੱਲ ਆਖੀ ਸੀ ਫਿਰ ਕਿਉਂ ਜਿਹੜੀ ਇਹ ਜਾਂਚ ਉਹ ਅੱਗੇ ਵਧੀ ਤੁਸੀਂ ਕਿਉਂ ਇਸ ਜਾਂਚ ਨੂੰ ਜਿਹੜਾ ਤੁਰੰਤ ਤੇ ਬੰਦ ਨਹੀਂ ਕਰਾਇਆ ਚਲੋ ਹੁਣ ਤਾਂ ਸਮਾਂ ਜਿਹੜਾ ਬੀਤ ਗਿਆ ਜੋ ਕੁਝ ਬਾਤਬਾਤ ਕਰਨਾ ਚਾਹੁੰਦਾ ਸੀ ਉਹਨਾਂ ਨੇ ਕਰ ਦਿੱਤਾ ਔਰ ਕਿਤੇ ਨਾ ਕਿਤੇ ਇਸ ਸਾਰੇ ਮਾਮਲੇ ਦੇ ਵਿੱਚ ਤੁਹਾਡਾ ਵੀ ਕਸੂਰ ਹੈ ਤੁਸੀਂ ਉਹਦੇ ਤੋਂ ਦੋਸ਼ ਮੁਕਤ ਨਹੀਂ ਹੋ ਸਕਦੇ ਜਦੋਂ ਇਹ ਸਾਰਾ ਖਤਰਾ ਮੰਡਰਾ ਰਿਹਾ ਸੀ 2 ਦਸੰਬਰ ਵਾਲੇ ਫੈਸਲੇ ਲਾਗੂ ਨਹੀਂ ਹੋ ਰਹੇ ਸੀ ਸੱਤ ਮੈਂਬਰ ਦੀ ਕਮੇਟੀ ਨੂੰ ਮੰਨਿਆ ਨਹੀਂ ਜਾ ਰਿਹਾ ਸੀ ਬੀਬੀ ਸਤਵੰਤਕੌਰ ਜੀ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪਤਰੀ ਦੀ ਕਿਲਦਾਰ ਕਸ਼ੀ ਕੀਤੀ ਜਾ ਰਹੀ ਸੀ ਡਾਕਟਰ ਦਰਜੀਤ ਸਿੰਘ ਚੀਮਾ ਵੱਲੋਂ ਮਹੇਸ਼ਿੰਦਰ ਸਿੰਘ ਗਰੇਵਾਲ ਵੱਲੋਂ ਵਿਰਸਾ ਸਿੰਘ ਬਲਟੋਹਾ ਵੱਲੋਂ ਆਈਟੀ ਸੈੱਲ ਵੱਲੋਂ ਬਾਦਲਾਂ ਦੇ ਵੱਲੋਂ ਲਗਾਤਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ ਉਹਨਾਂ ਦੇ ਸਾਫਕਾ ਸੰਡੂ ਨੂੰ ਵਰਤਿਆ ਜਾ ਰਿਹਾ ਸੀ 18 ਸਾਲ ਪੁਰਾਣੇ ਇੱਕ ਪਰਿਵਾਰਕ ਮਾਮਲੇ ਨੂੰ ਜਿਹਦਾ ਉਸ਼ਾਲਿਆ ਜਾ ਰਿਹਾ ਸੀ ਜਥੇਦਾਰ ਜੀ ਤੁਸੀਂ ਇਸ ਸਾਰੇ ਮਾਮਲੇ ਨੂੰ ਬਾਚਨ ਦੀ ਬਜਾਏ ਸ਼੍ਰੋਮਣੀ ਕਮੇਟੀ ਦਾ ਬਾਦਲਦਦ ਦਾ ਮੂੰਹ ਬੰਦ ਕਰਵਾਉਣ ਦੀ ਬਜਾਏ ਉਹਨਾਂ ਉੱਤੇ ਪੰਥਕ ਪਰੰਪਰਾਵਾਂ ਸਿਧਾਂਤਾਂ ਅਨੁਸਾਰ ਸਖਤ ਕਾਰਵਾਈ ਕਰਨ ਦੀ ਬਜਾਏ ਤੁਸੀਂ ਖੁਦ ਵਿਦੇਸ਼ ਕਿਉਂ ਚਲੇ ਗਏ ਤੁਸੀਂ ਵੀ ਸੰਗਤਾਂ ਨੂੰ ਜਵਾਬ ਦਿਓ ਕਿ ਤੁਸੀਂ 28 ਜਨਵਰੀ ਵਾਲੀ ਜਿਹੜੀ ਮੀਟਿੰਗ ਹੋ ਰਹੀ ਸੀ ਤੁਸੀਂ ਉਹ ਜਿਹੜੀ ਮੀਟਿੰਗਾਂ ਮੁੱਲ ਤੇ ਵੀ ਕਿਉਂ ਕਰ ਦਿੱਤੀ ਕਿਹਦੇ ਤੁਹਾਨੂੰ ਜਿਹੜੇ ਜ਼ਰੂਰੀ ਕੰਮ ਪੈਗੇ ਸੀ ਤੁਸੀਂ ਦੱਸੋ ਕਿਹੜਾ ਤੁਸੀਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਹੋ ਕਿੱਥੇ ਤੁਸੀਂ ਅਮਰ ਸੰਚਾਰ ਕਰ ਰਹੇ ਹੋ ਜਥੇਦਾਰ ਜੀ ਤੁਸੀਂ ਇਹ ਮੰਨ ਲਵੋ ਕਿਉਂਕਿ ਸਿੱਖ ਸੰਗਤ ਨੂੰ ਤਾਂ ਦਿਸ ਰਿਹਾ ਆ ਤੁਸੀਂ ਵੀ ਹੁਣ ਸੰਗਤ ਸਾਹਮਣੇ ਮੰਨੋ ਕਿ ਕਿਤੇ ਨਾ ਕਿਤੇ ਤੁਸੀਂ ਬਾਦਲਾਂ ਦਾ ਜਿਹੜਾ ਦਬਾਅ ਆ ਉਹ ਝੰਡ ਰਹੇ ਹੋ ਉਹਨਾਂ ਦੇ ਦਬਾਅ ਹੇਠ ਹੋ ਤੁਸੀਂ ਸਾਰੀ ਗੱਲ ਸੰਗਤ ਸਾਹਮਣੇ ਖੋਲ੍ਹ ਦਿਓ ਕਿ ਬਾਦਲ ਦਲ ਕਿਵੇਂ ਜਥੇਦਾਰਾਂ ਨੂੰ ਜਿਹੜਾ ਆ ਉਹ ਜਲੀਲ ਕਰਦੇ ਆ ਕਿਵੇਂ ਜਥੇਦਾਰਾਂ ਨੂੰ ਵਰਤਦੇ ਆ ਕਿਵੇਂ ਡਰਾਉਂਦੇ ਆ ਕਿਵੇਂ ਧਮਕਾਉਂਦੇ ਆ ਕਿਵੇਂ ਲਾਲਚ ਦਿੰਦੇ ਆ ਕਿਵੇਂ ਆਪਣੇ ਅਨਸਾਰ ਚਲਾਉਣਾ ਚਾਹੁੰਦੇ ਆ ਕਿਵੇਂ ਉਹਨਾਂ ਨੂੰ ਸੇਰੀ ਬਣਾ ਕੇ ਰੱਖਦੇ ਆ ਨੌਕਰ ਬਣਾ ਕੇ ਰੱਖਦੇ ਆ ਤਨਖਾਹਦਾਰ ਮੁਲਾਜ਼ਮਾਂ ਵਾਂਗ ਵਰਤਦੇ ਆ ਕਿਵੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦੀਆਂ ਧੱਜੀਆਂ ਉਡਾਉਂਦੇ ਆ ਕਿਵੇਂ ਹੁਕਮਨਾਮਿਆਂ ਨੂੰ ਉਹ ਨਹੀਂ ਮੰਨਦੇ ਸਿਧਾਂਤਾਂ ਨੂੰ ਉਹ ਨਹੀਂ ਮੰਨਦੇ ਫੈਸਲਿਆਂ ਨੂੰ ਉਹ ਨਹੀਂ ਮੰਨਦੇ ਤੇ ਆਪਣੇ ਅਨਸਾਰ ਜਿਹੜਾ ਪੰਥ ਨੂੰ ਚਲਾਉਣਾ ਚਾਹੁੰਦੇ ਆ ਤੁਸੀਂ ਇਹ ਸਾਰੀਆਂ ਗੱਲਾਂ ਜਿਹੜੀਆਂ ਆ ਉਹ ਸੰਗਤ ਸਾਹਮਣੇ ਰੱਖੋ ਜਥੇਦਾਰ ਜੀ ਤੁਹਾਨੂੰ ਇਹ ਤਾਂ ਪਤਾ ਲੱਗ ਹੀ ਗਿਆ ਆ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਬਰਖਾਸਤ ਕਰ ਦਿੱਤਾ ਪਾਸੇ ਗੱਲ ਦਿੱਤਾ ਜਥੇਦਾਰੀ ਤੋਂ ਹਟਾ ਦਿੱਤਾ ਸੇਵਾ ਮੁਕਤ ਕਰ ਦਿੱਤਾ ਆ ਕਈ ਤਰ੍ਹਾਂ ਦੇ ਸ਼ਬਦ ਵਰਤੇ ਜਾ ਸਕਦੇ ਜਥੇਦਾਰ ਜੀ ਹੁਣ ਤੁਸੀਂ ਇਹ ਕਰੋ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਤੁਰੰਤ ਜਿਹੜਾ ਤੁਸੀਂ ਬਹਾਲ ਕਰਵਾਓ ਇਹ ਐਗਜ਼ੈਕਟਿਵ ਕਮੇਟੀ ਕੌਣ ਹੁੰਦੀ ਆ ਜਥੇਦਾਰਾਂ ਨੂੰ ਜਿਹੜਾ ਹਟਾਉਣ ਵਾਲੀ ਜਦੋਂ ਵੀ ਕੋਈ ਜਥੇਦਾਰ ਪੰਥਕ ਸਿਧਾਂਤਾਂ ਦੀ ਗੱਲ ਕਰਦਾ ਆ ਆਵਾਜ਼ਾਂ ਦੇ ਵਿਰੋਧ ਵਿੱਚ ਭੁਗਤਦਾ ਆ ਤੇ ਅੱਜ ਦੀ ਐਗਜੈਕਟਿਵ ਕਮੇਟੀ ਹੁੰਦੀ ਆ ਸੁਖਵੀਰ ਸਿੰਘ ਬਾਦਲ ਦੇ ਕਹਿਣ ਉਤੇ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਦੇ ਕਹਿਣ ਉਤੇ ਜਥੇਦਾਰਾਂ ਨੂੰ ਜਿਹੜਾ ਆ ਉਹ ਹਟਾ ਦਿੰਦੀ ਸੀ ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਸੱਟ ਮਾਰੀ ਜਾ ਰਹੀ ਹੈ ਜਥੇਦਾਰ ਜੀ ਜਥੇਦਾਰ ਦੇ ਅਹੁਦੇ ਨੂੰ ਭਾਦੀ ਸੱਟ ਮਾਰੀ ਜਾ ਰਹੀ ਆ ਬਾਦਲ ਦਲ ਵੱਲੋਂ ਸ਼੍ਰੋਮਣੀ ਕਮੇਟੀ ਵੱਲੋਂ ਤੁਹਾਡੀਆਂ ਪੱਗਾਂ ਨੂੰ ਹੱਥ ਪਾਇਆ ਜਾ ਰਿਹਾ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਢਾਹੋਂ ਦੇ ਯਤਨ ਕੀਤੇ ਜਾ ਰਹੇ ਆ ਮਲੀਆਂ ਮੇਟ ਕੀਤਾ ਜਾ ਰਿਹਾ ਆ ਕਾਹਨ ਕੀਤਾ ਜਾ ਰਿਹਾ ਆ ਜਥੇਦਾਰ ਜੀ ਅਕਾਲੀ ਫੂਲਾ ਸਿੰਘ ਦੇ ਵਾਪਸ ਬਣੋ ਇਸ ਸਮੇਂ ਖਾਲਸਾ ਪੰਥ ਤੁਹਾਡੇ ਮੂੰਹ ਵੱਲ ਦੇਖ ਰਿਹਾ ਆ ਤੁਸੀਂ ਚੁੱਪੀ ਧਾਰਨ ਨਾ ਕਰੋ ਤੁਸੀਂ ਖੁਦ ਨਿਰਾਸ਼ਾ ਵਿੱਚ ਨਾ ਜਾਓ ਸਗੋਂ ਕੌਮ ਨੂੰ ਨਿਰਾਸ਼ਾ ਦੇ ਸਮੁੰਦਰ ਦੇ ਵਿੱਚੋਂ ਕੱਢੋ ਤੇ ਇਹਨਾਂ ਬਾਦਲਾਂ ਦੇ ਧੌਣ ਦੇ ਉੱਤੇ ਤੁਸੀਂ ਜਿਹੜਾ ਆ ਗੋਡਾ ਰੱਖੋ ਤੇ ਜਿਹੜੀ ਗੱਲ ਗਿਆਨੀ ਹਰਪ੍ਰੀਤ ਸਿੰਘ ਨੇ ਆਖੀ ਸੀ ਕਿ ਕੋਈ ਭਾਈ ਬਚਿੱਤਰ ਸਿੰਘ ਭੜ ਕੇ ਨਿਤਰੇਗਾ ਤੇ ਇਹ ਜਿਹੜਾ ਮਸਤ ਹਾਥੀ ਆ ਸ਼ਰਾਬੀ ਹਾਥੀ ਆ ਜਿਹੜਾ ਮੁਗਲਾਂ ਦਾ ਸੁਖਵੀਰ ਸਿੰਘ ਬਾਦਲ ਜਿਹੜਾ ਆ ਉਨੂੰ ਤੁਸੀਂ ਜਿਹੜਾ ਆ ਜਿਵੇਂ ਭਾਈ ਬਚਿੱਤਰ ਸਿੰਘ ਨੇ ਉਹ ਸੱਤ ਤਵੀਆਂ ਪਾੜ ਕੇ ਤੇ ਉਹ ਉਹਦੇ ਹਾਥੀ ਦਾ ਜਿਹੜਾ ਮੱਥਾ ਆ ਉਹ ਵਿੰਨ ਦਿੱਤਾ ਸੀ ਤੁਸੀਂ ਵੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸਖਤ ਸਟੈਂਡ ਲਵੋ ਇਹਦੀਆਂ ਜਿਹੜੀਆਂ ਗਦਾਰੀਆਂ ਆ ਭਾਵ ਕਿ ਸੱਤ ਤਵੀਆਂ ਇਹਦੀਆਂ ਗਦਾਰੀਆਂ ਆ ਉਹ ਤੁਸੀਂ ਮਲੀਆਂ ਮੇਟ ਕਰ ਦਿਓ ਇਹਨਾਂ ਨੂੰ ਦੱਸ ਦਿਓ ਕਿ ਖਾਲਸਾ ਜਿਉਂਦਾ ਤੇ ਜਾਗਦਾ ਜਥੇਦਾਰਾਂ ਵਿੱਚ ਅਣਖ ਜਿਹੜੀ ਆ ਹੈ ਆ ਤੁਸੀਂ ਬਣੋ ਅਕਾਲੀ ਫੂਲਾ ਸਿੰਘ ਤੁਸੀਂ ਬਣੋ ਜਥੇਦਾਰ ਬਾਬਾ ਗੁਰਵਜਨ ਸਿੰਘ ਜੀ ਮਾਨੋਚਾਹਲ ਤੁਸੀਂ ਬਣੋ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕੌਂਕੇ ਵਾਂਗ ਜਥੇਦਾਰ ਭਾਈ ਰਣਜੀਤ ਸਿੰਘ ਵਾਂਗ ਇਤਿਹਾਸ ਤੁਹਾਨੂੰ ਯਾਦ ਕਰੇਗਾ ਜਥੇਦਾਰ ਜੀ ਪੰਥ ਉੱਤੇ ਭੀੜ ਪਈਏ ਅੱਜ ਵੇਖੋ ਕਿ ਬਾਦਲਦਾਰ ਕਿਵੇਂ ਪੰਥ ਨੂੰ ਅਕਾਲੀ ਦਲ ਨੂੰ ਆਪਣੇ ਅਨਸਾਰ ਚਲਾ ਰਿਹਾ ਆ ਜਥੇਦਾਰ ਜੀ ਇਹ ਸਮਾਂ ਵਾਰ-ਵਾਰ ਨਹੀਂ ਆਉਂਦਾ ਹੁੰਦਾ ਜਿਸ ਤਰ੍ਹਾਂ ਤੁਸੀਂ 2 ਦਸੰਬਰ ਵਾਲੇ ਦਿਨ ਦਹਾੜ ਮਾਰੀ ਸੀ ਨਾ ਅੱਜ ਫੇਰ ਲੋਰਿਆ ਦਹਾੜ ਮਾਰਨ ਦੀ ਤੁਸੀਂ ਜਿਸ ਤਰ੍ਹਾਂ ਬਾਦਲਾਂ ਦੇ ਕੋਲੋਂ ਪ੍ਰਕਾਸ਼ ਸਿੰਘ ਬਾਦਲ ਦੇ ਕੋਲੋਂ ਫਖਰੇ ਕੌਮ ਪੰਥਰਤਨ ਅਵਾਰਡ ਖੋਹ ਲਿਆ ਸੀ ਕਹਿਣ ਤੋਂ ਭਾਵ ਕਿ ਹੁਣ ਇਹ ਫਖਰੇ ਕੌਮ ਨਹੀਂ ਐ ਇਹ ਪੰਥਰਤਨ ਨਹੀਂ ਆ ਇਹ ਗਦਾਰੇ ਕੌਮ ਆ ਦੱਸ ਦਿਓ ਸ੍ਰੀ ਆਕਾਲ ਤਖਸੈਬ ਨੇ ਤਾਂ ਇਹਨਾਂ ਨੂੰ ਗਦਾਰੇ ਕੌਮ ਦਾ ਜਿਹੜਾ ਖਿਤਾਬ ਆ ਦੇ ਦਿਓ ਤੇ ਸੁਖਬੀਰ ਸਿੰਘ ਬਾਦਲ ਜਿਸ ਤਰ੍ਹਾਂ ਬੀਬੀ ਸਤਵੰਤ ਕੌਰ ਦੇ ਖਿਲਾਫ ਪ੍ਰਚਾਰ ਕਰਵਾ ਰਿਹਾ ਆ ਜਾਂ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਕਰਵਾ ਰਿਹਾ ਆ ਸੱਤ ਮੈਂਬਰੀ ਕਮੇਟੀ ਨੂੰ ਨਹੀਂ ਮੰਨ ਰਿਹਾ ਜਥੇਦਾਰ ਰਗਵੀਰ ਸਿੰਘ ਜੀ ਤੁਹਾਡੀ ਵੀ ਇਹ ਗਰਦਾਰ ਕਸ਼ੀ ਕਰਵਾਉਂਦੇ ਆ ਹੁਣ ਜੋ ਕੁਝ ਤੁਸੀਂ ਬੋਲੇਓ ਹੁਣ ਸਾਰੀ ਟੀਮ ਤੁਹਾਡੇ ਦਵਾਲੇ ਹੋ ਦੇਗੀ ਤੁਸੀਂ ਹੋਣਾ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਤੁਰੰਤ ਤਲਬ ਕਰਕੇ ਇਹਨਾਂ ਨੂੰ ਖਾਲਸਾ ਪੰਥ ਵਿੱਚੋਂ ਛੇਕ ਦਿਓ ਇਹਨਾਂ ਦਾ ਕੋਈ ਹੱਕ ਨਹੀਂ ਆ ਕਿ ਇਹ ਲੋਕ ਇੱਕ ਘਟਿਆ ਲੋਕ ਸਾਡੇ ਪੰਥ ਵਿੱਚ ਰਹਿਣ ਇਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਇਹ ਕੋਈ ਸਤਕਾਰ ਨਹੀਂ ਕਰਦੇ ਇਹਨਾਂ ਨੂੰ ਗੁਰੂ ਮਹਾਰਾਜ ਜੀ ਦਾ ਕੋਈ ਡਰ ਨਹੀਂ ਰਹਿ ਗਿਆ ਇਹਨਾਂ ਨੂੰ ਜਥੇਦਾਰਾਂ ਦਾ ਕੋਈ ਡਰ ਨਹੀਂ ਆ ਜਥੇਦਾਰਾਂ ਨੂੰ ਬੰਗਾਰਦੇ ਆ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹ ਲੋਕ ਚੁਣੌਤੀ ਦਿੰਦੇ ਆ ਸਿੱਖਾਂ ਦੇ ਕਾਤਲਾਂ ਹਜ਼ਾਰਾਂ ਨੂੰ ਸਮੇਤ ਸੈਣੀ ਭਰ ਗਿਆ ਉਮਰਾ ਨੰਗਲ ਬਿਰਕ ਭਰ ਗਿਆ ਦੇ ਨਾਲ ਇਹਨਾਂ ਦੀਆਂ ਜਿਹੜੀਆਂ ਜਾ ਰਹੀਆਂ ਆ ਡੇਰਾ ਸਿਰਸਾ ਦੇ ਨਾਲ ਇਹਨਾਂ ਦੀਆਂ ਜਾ ਰਹੀਆਂ ਭਨੇਹਾਰੇ ਵਾਲੇ ਦੇ ਨਾਲ ਆਸ਼ੂ ਤੋਸ਼ ਨੂਰ ਮਹਿਲੀਆਂ ਦੇ ਪੈਰਾਂ ਦੇ ਵਿੱਚ ਬੈੰਦੇ ਆ ਜਥੇਦਾਰ ਜੀ ਇਹਨਾਂ ਨੇ ਸਿੱਖੀ ਦਾ ਹਿੰਦੂਕਰਨ ਕਰਨ ਦੇ ਵਿੱਚ ਕੋਈ ਘਸਮ ਦੀ ਛੱਡੀ ਇਹਨਾਂ ਨੇ ਸਾਡੀਆਂ ਮਹਾਨ ਸੰਸਥਾਵਾਂ ਸ਼ਰੋਮਣੀ ਅਕਾਲੀ ਦਲ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਮਦਮੀ ਤਕਸਾਲ ਵਰਗਿਆਂ ਨੂੰ ਰੋਲਣ ਦਾ ਜਿਹੜਾ ਯਤਨ ਇਹ ਕੀਤਾ ਆ ਬਾਦਲਕਿਆਂ ਨੇ ਇਹਨਾਂ ਦੇ ਖਿਲਾਫ ਜੇ ਦੀ ਤੁਰੰਤ ਇਹੋ ਕਾਰਵਾਈ ਕਰੋ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਜਥੇਦਾਰੀ ਵੀ ਤੁਸੀਂ ਤੁਰੰਤ ਬਹਾਲ ਕਰਵਾਓ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਬਹੁਤ ਅਜਿਹੇ ਫੈਸਲੇ ਲਏ ਅਜਿਹੇ ਬਿਆਨ ਦਿੱਤੇ ਜੋ ਖਾਲਸਾ ਪੰਥ ਦੇ ਹੱਕਾਂ ਦੇ ਵਿੱਚ ਤੇ ਹਿੱਤਾਂ ਦੇ ਵਿੱਚ ਸਨ ਸੋ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਆ ਉਹ ਪੰਥ ਨੂੰ ਹਮੇਸ਼ਾ ਯਾਦ ਰਹਿਣਗੀਆਂ ਅੱਜ ਲੋੜਿਆ ਕਿ ਜਥੇਦਾਰ ਅਕਾਲੀ ਫੂਲਾ ਸਿੰਘ ਦੇ ਵਾਂਗ ਆਪਣਾ ਜਿਹੜਾ ਫਰਜ਼ਿਆ ਨਿਭਾਉਣ ਗਿਆਨੀ ਹਰਪ੍ਰੀਤ ਸਿੰਘ ਜੀ ਉਹ ਅਰੂੜ ਸਿੰਘ ਨਹੀਂ ਬਣੇ ਉਹ ਗੁਰਬਚਨ ਸਿੰਘ ਨਹੀਂ ਬਣੇ ਉਹ ਕਲੰਕ ਲੱਗਣ ਤੋਂ ਬਚ ਗਏ ਉਹਨਾਂ ਨੇ ਆਪਣੀ ਚਮੜੀ ਜਿਹੜੀ ਉਹ ਬਚਾ ਲਈ ਪਰ ਬਾਦਲਦਾਰ ਨੇ ਤੁਹਾਡੀ ਚਮੜੀ ਉਧੇੜ ਦੇਣੀ ਆ ਤੁਹਾਨੂੰ ਪਤਾ ਹੀ ਆ ਕਿ ਜਿਵੇਂ ਗਿਆਨੀ ਗੁਰਬਚਨ ਸਿੰਘ ਬਦਰਾਮ ਹੋਇਆ ਸੀ ਲਾਹਨਤਾਂ ਖਟੀਆਂ ਇਹ ਬਾਦਲ ਦਾ ਤੁਹਾਡੀ ਝੋਦੀ ਦੇ ਵਿੱਚ ਵੀ ਲਾਹਨਤਾਂ ਫਗੋਣਾ ਚਾਹੁੰਦਾ ਤੁਹਾਨੂੰ ਵੀ ਬਦਰਾਮ ਕਰਨਾ ਚਾਹੁੰਦਾ ਜਥੇਦਾਰ ਜੀ ਬਚ ਜਾਓ ਇਹਨਾਂ ਭੇਡਾਂ ਤੋਂ ਇਹਨਾਂ ਜੋਕਾਂ ਤੋਂ ਜਿਹੜਾ ਆ ਉਹ ਤੁਸੀਂ ਬਚ ਜਾਓ ਤੇ ਉਜਲਾ ਮੁਖ ਲੈ ਕੇ ਗੁਰੂ ਦੇ ਦਰਵਾਜ਼ੇ ਵਿੱਚ ਜਾਓ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਮਹਾਨ ਪਦਵੀ ਦੇ ਉੱਤੇ ਬੈਠੇ ਹੋ ਤੇ ਜੇਕਰ ਤੁਸੀਂ ਕੋਈ ਇਤਿਹਾਸਿਕ ਫੈਸਲਾ ਲੈ ਜਾਂਦੇ ਹੋ ਇਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੋ ਤੇ ਪੰਥ ਦੇ ਵਿੱਚ ਤੁਹਾਡੀ ਜਿਹੜੀ ਦਾਇਆ ਕਾਰਿਆ ਉਹ ਹੋਵੇਗੀ ਸੋ ਬਾਦਲ ਕੇ ਲਗਾਤਾਰ ਸਰੀਆਕ ਆਸਤੱਕ ਸਾਨੂੰ ਵੰਗਾ ਰਿਹਾ ਇਹਨਾਂ ਦੀਆਂ ਜਿਹੜੀਆਂ ਕਰਤੂਤਾਆਂ ਆ ਤੁਸੀਂ ਖਾਲਸਾ ਪੰਥ ਦੇ ਸਾਹਮਣੇ ਰੱਖੋ ਕਿਵੇਂ ਆ ਤੁਹਾਡੀ ਉੱਤੇ ਵੀ ਦਬਾਅ ਬਣਾ ਰਹੇ ਆ ਕਿਵੇਂ ਇਹ ਡਰਾਉਂਦੇ ਆ ਕਿਵੇਂ ਇਹ ਧਮਕਾਉਂਦੇ ਆ ਕਿਵੇਂ ਜਥੇਦਾਰਾਂ ਨੂੰ ਜਿਹੜਾ ਜਲੀਲ ਆ ਉਹ ਕਰ ਰਹੇ ਆ ਜੋ ਕੁਝ ਕਹਿੰਦੀ ਹਰਪ੍ਰੀਤ ਸਿੰਘ ਦੇ ਨਾਲ ਹੋਇਆ ਨਾ ਇਹ ਤੁਹਾਨੂੰ ਹੀ ਇਹ ਲੋਕ ਸਨੇਹਾ ਦੇਣਾ ਚਾਹੁੰਦੇ ਆ ਕਿ ਜੇਕਰ ਤੁਸੀਂ ਵੀ ਬਾਦਲ ਕਿਆਂ ਦਾ ਵਿਰੋਧ ਕੀਤਾ ਜੇ ਤੁਸੀਂ ਜਥੇ ਦਾਰੀ ਵਾਲੇ ਕੰਮ ਕੀਤੇ ਭਾਗ ਕੀ ਪੰਥਕ ਸਿਧਾਂਤਾਂ ਦੇ ਹੱਕ ਵਿੱਚ ਡਟੇ ਜੇ ਤੁਸੀਂ 2 ਦਸੰਬਰ ਵਾਲੇ ਫੈਸਲੇ ਲਾਗੂ ਕਰਵਾਏ ਇਹ ਤੁਹਾਡੀ ਵੀ ਛੁੱਟੀ ਕਰ ਸਕਦੇ ਆ ਪਰ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਵਾਂਗ ਉਹਦੇ ਦਾ ਮੋਹ ਨਾ ਕਰੋ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੇ ਕਹਿ ਦਿੱਤਾ ਸੀ ਨਾ ਕਿ ਮੈਂ ਖੁਦ ਹੀ ਅਸਤੀਫਾ ਦੇ ਦਿਆਂਗਾ ਪਹਿਲਾਂ ਉਹਨਾਂ ਨੇ ਗੱਲ ਆਖੀ ਸੀ ਤੇ ਤੁਸੀਂ ਵੀ ਉਹਨਾਂ ਉਦੋਂ ਆਖਿਆ ਸੀ ਕਿ ਜੇਕਰ ਗਿਆਨੀ ਹਰਪ੍ਰੀਤ ਸਿੰਘ ਅਸਤੀਫਾ ਦਿੰਦਾ ਆ ਤੇ ਅਸੀਂ ਸਾਰੇ ਜਥੇਦਾਰ ਅਸਤੀਫੇ ਦੇ ਦੇਵਾਂਗੇ ਜਾਂ ਤਾਂ ਤੁਸੀਂ ਅਸਤੀਫੇ ਇਹਨਾਂ ਦੇ ਮੂੰਹ ਦੇ ਉੱਤੇ ਮਾਰੋ ਆ ਧਾਮੀ ਜਿਹੜਾ ਇਹਨਾਂ ਦਾ ਚਾਪਲੂਸ ਬਣਿਆ ਪਿਆ ਸ਼ਰਮਨੀ ਕਮੇਟੀ ਦਾ ਪ੍ਰਧਾਨ ਸੁਖਵੀਰ ਸਿੰਘ ਬਾਦਲ ਦੇ ਮੂੰਹ ਦੇ ਉੱਤੇ ਜਿਹੜਾ ਆ ਮਾਰੋ ਇਤਿਹਾਸ ਰੱਟ ਜਾਓ ਕੌਮ ਨੂੰ ਸੱਚ ਜਿਹੜਾ ਆ ਦੱਸ ਦਿਓ ਤੇ ਜਾਂ ਫਿਰ ਤੁਸੀਂ ਸਾਰੇ ਇਕੱਠੇ ਹੋ ਕੇ ਸਿੰਘ ਸਾਹਿਬਾਨ ਜਥੇਦਾਰ ਜੀ ਜਾਂ ਤੁਸੀਂ ਖੁਦ ਹੀ ਫੈਸਲਾ ਲੈ ਲਵੋ ਇੱਥੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਰ ਤੋਂ ਪੰਥਕ ਸਿਧਾਂਤਾਂ ਪਰੰਪਰਾਵਾਂ ਦੀ ਰੋਸ਼ਨੀ ਦੇ ਵਿੱਚ ਸੁਖਵੀਰ ਸਿੰਘ ਬਾਦਲ ਨੂੰ ਡਾਕਟਰ ਦਰਜੀਤ ਸਿੰਘ ਟੀਮਾ ਨੂੰ ਮਹੇਸ਼ਿੰਦਰ ਸਿੰਘ ਨੂੰ ਆ ਦੂਜੇ ਜਿਹੜੇ ਇਹਨਾਂ ਦੇ ਭੁੰਡੜ ਵਰਗੇ ਆ ਜਾਂ ਹੋਰ ਜਿਹੜੇ ਜਿੰਨੇ ਵੀ ਮਸ਼ਰੇ ਹੋਏ ਆ ਪੰਥਕ ਸਿਧਾਂਤਾਂ ਦਾ ਘਾਨ ਕਰਦੇ ਰਹੇ ਆ ਤੇ ਕਰ ਰਹੇ ਆ ਇਹਨਾਂ ਨੂੰ ਖਾਲਸਾ ਪੰਥ ਦੇ ਵਿੱਚੋਂ ਛੇਕ ਦਿਓ ਪੰਥ ਨੂੰ ਇਹ ਕਹਿ ਦਿਓ ਕਿ ਕੋਈ ਵੀ ਇਹਨਾਂ ਦੇ ਨਾਲ ਰੋਟੀ ਬੇਟੀ ਦੀ ਸਾਂਝ ਨਾ ਰੱਖੇ ਕੋਈ ਸਿੱਖ ਇਹਨਾਂ ਨੂੰ ਫਤਿਹ ਨਾ ਬੁਲਾਵੇ ਕੋਈ ਸਿੱਖ ਇਹਨਾਂ ਨੂੰ ਕਿਸੇ ਵੀ ਪ੍ਰਕਾਰ ਦਾ ਜਿਹੜਾ ਸਹਿਯੋਗ ਆ ਉਹ ਨਾ ਦੇਵੇ ਪਰ ਜਥੇਦਾਰ ਜੀ ਤੁਸੀਂ ਜੋ ਅੱਜ ਬਿਆਨ ਦਿੱਤਾ ਆ ਸੀ ਸਵਾਗਤ ਕਰਦੀ ਆ ਸ਼ਲਾਘਾ ਜੋ ਗਿਆ ਪਰ ਪਤਾ ਨਹੀਂ ਕਿਉਂ ਤੁਸੀਂ ਵੀ ਬੋਲਣ ਦੇ ਵਿੱਚ ਜਿਹੜੀ ਦੇਰੀ ਆ ਉਹ ਜ਼ਰੂਰ ਕਰ ਦਿੱਤੀ ਹੋਈ ਆ ਕਿਉਂ ਤੁਸੀਂ ਇੰਨਾ ਚਿਰ ਜਿਹੜੀ ਆ ਉਹ ਚੁੱਪੀ ਧਾਰਨ ਕਰਕੇ ਰੱਖੀ ਤੁਹਾਡੀ ਚੁੱਪੀ ਦੇ ਕਾਰਨ ਇੱਥੋਂ ਤੱਕ ਨੌਬਤ ਆ ਗਈ ਹੋਈ ਆ ਵੇਖੋ ਬਾਦਲਦਾਨ ਨੇ ਜਥੇਦਾਰਾਂ ਦੀ ਪੱਗ ਨੂੰ ਹੱਥ ਪਾ ਲਿਆ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਜਿਹੜਾ ਹੱਥ ਆ ਉਹ ਪਾ ਦਿਆ ਹੋਇਆ ਅੱਜ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਹੋਇਆ ਕੱਲ ਨੂੰ ਤੁਹਾਡੇ ਨਾਲ ਹੋ ਸਕਦਾ ਆਉਣ ਵਾਲੇ ਭਵਿੱਖ ਵਿੱਚ ਜਿਹੜੇ ਜਥੇਦਾਰਾਂ ਦੇ ਨਾਲ ਹੋ ਸਕਦਾ ਇੱਥੇ ਕੋਈ ਜਥੇਦਾਰ ਲਾਉਣ ਦਾ ਜਾਂ ਹਟਾਉਣ ਦਾ ਕੋਈ ਵਿਧੀ ਵਿਧਾਨ ਨਹੀਂ ਆ ਜੋ ਬਾਦਲ ਕੇ ਚਾਹੁੰਦੇ ਉਹੀ ਹੋ ਜਾਂਦਾ ਆ ਕਿਸੇ ਸਮੇਂ ਜਥੇਦਾਰ ਭਾਈ ਜਸਵੀਰ ਸਿੰਘ ਰੋਡੇ ਦੇ ਨਾਲ ਵੀ ਇਹਨਾਂ ਨੇ ਬਹੁਤ ਮਾਰੀ ਕੀਤੀ ਸੀ ਕੁਰਬਾਨੀ ਵਾਲੇ ਸਿੰਘ ਸੰਧ ਭਾਈ ਰਣਜੀਤ ਸਿੰਘ ਜੀ ਸਾਹਿਬ ਦਾ ਜਥੇਦਾਰ ਜਿਨ੍ਹਾਂ ਨੇ ਉਹ ਨਰਕਧਾਰੀਆਂ ਦਾ ਮੁਖੀ ਗੁਰਬਚਨਾ ਗੱਡੀ ਚਾੜਿਆ ਸੀ ਸੰਤ ਜਰਨੈਲ ਸਿੰਘ ਜੀ ਨੇ ਵੀ ਆਖਿਆ ਸੀ ਨਾ ਕਿ ਭਾਈ ਰਣਜੀਤ ਸਿੰਘ ਨੂੰ ਅਸੀਂ ਸੋਨੇ ਦਾ ਤੋਲਾਂਗੇ ਸੋ ਜਿ세 ਭਾਈ ਰਣਜੀਤ ਸਿੰਘ ਨੂੰ ਸੰਤ ਜਰਨੈਲ ਸਿੰਘ ਨੇ ਸੋਨੇ ਦਾ ਤੋਲਣ ਦੀ ਗੱਲ ਕੀਤੀ ਸੀ ਬਾਦਲ ਕਹਿੰਦਾ ਕਿਵੇਂ ਉਹਨਾਂ ਨੂੰ ਜਥੇਦਾਰੀ ਤੋਂ ਜਿਹੜਾ ਆ ਹਟਾ ਦਿੱਤਾ ਕਿਵੇਂ ਉਹਨਾਂ ਦੀ ਤਰਕਤੀ ਕੀਤੀ ਇਸੇ ਤਰ੍ਹਾਂ ਜਥੇਦਾਰ ਭਾਈ ਜੋਗਿੰਦਰ ਸਿੰਘ ਜੀ ਗਿਆਨੀ ਜੀ ਵਿਦਾਂਤੀ ਉਹਨਾਂ ਦੇ ਨਾਲ ਵੀ ਵਾਪਰਿਆ ਵਿਦਾਂਤੀ ਜੀ ਨੂੰ ਵੀ ਇਹਨਾਂ ਨੇ ਵਿਦੇਸ਼ੋਂ ਹੁੰਦੇ ਸਾਰੀ ਜਿਹੜਾ ਆ ਉਹ ਕਿਵੇਂ ਲਾ ਦਿੱਤਾ ਤੇ ਤੁਹਾਨੂੰ ਵੀ ਪਤਾ ਨਹੀਂ ਇਹਨਾਂ ਨੇ ਕਦੋਂ ਲਾ ਦੇਣਾ ਹੈਗਾ ਆ ਕੋਈ ਪਤਾ ਨਹੀਂ ਰਾਤੋਂ ਦਿਨ ਹੀ ਨਾ ਚੜੇ ਇਸ ਕਰਕੇ ਤੁਸੀਂ ਖੁਦ ਜਿਹੜਾ ਸਖਤ ਫੈਸਲਾ ਲਵੋ ਬਾਦਲ ਕਿਆਂ ਦੇ ਖਿਲਾਫ ਤੁਹਾਨੂੰ ਤਾਂ ਚਾਹੀਦਾ ਸੀ ਕਿ ਜਿੰਨੇ ਵੱਡੇ ਬਾਦਲ ਕਿਆਂ ਨੇ ਗੁਨਾਹ ਕੀਤੇ ਆ ਉਹ ਇਹਨਾਂ ਨੂੰ ਤਾਂ 2 ਦਸੰਬਰ ਵਾਲੇ ਦਿਨ ਦੀ ਖਾਲਸਾ ਪੰਥ ਦੇ ਵਿੱਚੋਂ ਛੇਕ ਦੇਣਾ ਚਾਹੀਦਾ ਸੀ ਇਹ ਹੁਣ ਸਿੱਖੀ ਵਿੱਚ ਰਹਿਣ ਦੇ ਕੋਈ ਹੱਕਦਾਰ ਨਹੀਂ ਨਾ ਤਾਂ ਸਿੱਖ ਕਹੋਂਦੇ ਹੱਕਦਾਰ ਆ ਤੇ ਨਾ ਹੀ ਅਕਾਲੀ ਅਖੋਂਦੇ ਹੱਕਦਾਰ ਆ ਤੁਸੀਂ ਦੇਖੋ ਉੱਥੇ ਇਹਨਾਂ ਨੇ ਆਪਣੇ ਸਾਰੇ ਦੋਸ਼ ਕਬੂਲੇ ਪਰ ਬਾਅਦ ਵਿੱਚ ਫਿਰ ਇਹ ਜਿਹੜਾ ਆ ਬਾਹਰ ਆ ਕੇ ਸੁਖਬੀਰ ਸਿੰਘ ਬਾਦਲ ਮੁਕਰ ਗਿਆ ਅਖੇ ਕਹਿੰਦਾ ਮੈਂ ਤਾਂ ਕਹਿੰਦਾ ਆਪਣੀ ਝੋਲੀ ਦੇ ਵਿੱਚ ਪਵਾਏ ਸੀ ਜਦ ਕਿ ਸਮੁੱਚੀ ਕੌਮ ਨੂੰ ਪਤਾ ਆ ਕਿ ਤੁਸੀਂ ਆ ਜਿਹੜੇ ਜ਼ੁਲਮ ਆ ਉਹ ਕੀਤੇ ਆ ਗੁਨਾਹ ਤੁਸੀਂ ਕੀਤੇ ਆ ਪਰ ਤੁਸੀਂ ਦੇਖੋ ਇਹ ਫਿਰ ਉਹਨਾਂ ਤੋਂ ਜਿਹੜਾ ਆ ਉਭਜ ਰਹੇ ਸੀ ਸੋ ਜਥੇਦਾਰ ਸਾਹਿਬ ਜੀ ਸ੍ਰੀ ਅਕਾਲ ਤਖਤ ਸਾਹਿਬ ਦੀ ਸ਼ਾਨ ਦੀ ਗੱਲ ਆ ਇਹ ਸਿੱਖੀ ਦੇ ਸਿਧਾਂਤਾਂ ਦੀ ਗੱਲ ਆ ਤੁਹਾਨੂੰ ਚਾਹੀਦਾ ਸੀ ਕਿ 2 ਦਸੰਬਰ ਵਾਲੇ ਦਿਨ ਇਹਨੂੰ ਪੰਥ ਦੇ ਵਿੱਚੋਂ ਛੇਕ ਦੇ ਦੀ ਟੋਲੀ ਨੂੰ ਛੇਕ ਦੇ ਚਲੋ ਜੇ ਹੁਣ ਉਦਨ ਬਚ ਗਏ ਤਾਂ ਹੁਣ ਵੀ ਤੁਹਾਡੇ ਕੋਲ ਸਮਾਂ ਹੈ ਆ ਤੁਸੀਂ ਤੁਰੰਤ ਵਿਦੇਸ਼ ਤੋਂ ਵਾਪਸ ਆਓ ਤੇ ਇਹਨਾਂ ਦੇ ਖਿਲਾਫ ਤੁਰੰਤ ਜਿਹੜਾ ਐਕਸ਼ਨ ਹੈ ਉਹ ਲਵੋ ਤੁਸੀਂ ਦੇਖੋ ਸੱਤ ਮੈਂਬਰੀ ਕਮੇਟੀ ਨੂੰ ਨਹੀਂ ਮੰਨਦੇ ਤੁਸੀਂ ਹੀ ਸਾਦੀ ਸੀ ਨਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਇਹ ਤਾਂ ਸੱਤ ਮੈਂਬਰੀ ਕਮੇਟੀ ਦੀ ਜਿਹੜੀ ਮੈਂਬਰ ਸੀ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪਤਰੀ ਤੇ ਦਮਦਮੀ ਤਖਸਾਲ ਦੇ 13ਵੇਂ ਮੁਖੀ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਪੁਰਸ਼ਾਂ ਦੇ ਪੋਤਰੀ ਉਹਨਾਂ ਦੀ ਵੀ ਗਰਦਾਰ ਕਸ਼ੀ ਕਰ ਰਹੀ ਹੈ ਇਹ ਅਕਾਲੀ ਹੋ ਸਕਦੇ ਆ ਜਿਹੜੇ ਨਾ ਦਾ ਜਥੇਦਾਰਾਂ ਨੂੰ ਬਖਸ਼ਦੇ ਆ ਨਾ ਪੰਜ ਪਿਆਰਿਆਂ ਨੂੰ ਬਖਸ਼ਦੇ ਆ ਨਾ ਸਾਡੇ ਗੁਰੂ ਨੂੰ ਬਖਸ਼ਦੇ ਆ ਨਾ ਸ਼ਹੀਦਾਂ ਦੇ ਪਰਿਵਾਰਾਂ ਨੂੰ ਬਖਸ਼ਦੇ ਆ ਨਾ ਰਾਗੀਆਂ ਨੂੰ ਜਿਹੜਾ ਆ ਉਹ ਬਖਸ਼ਦੇ ਆ ਬਾਦਲਕੇ ਤਾਂ ਉਹ ਜਮਦੂਤ ਬਣ ਗਏ ਹੋਏ ਆ ਜਿਹਦਾ ਮਰਜ਼ੀ ਜੋ ਮਰਜ਼ੀ ਕਰ ਦਿੰਦੇ ਆ ਇਹਨਾਂ ਨੇ ਇੰਨੀ ਜ਼ਿਆਦਾ ਜਿਹੜੀ ਹੱਤ ਚੁੱਕੀ ਹੋਈ ਆ ਇਹ ਤੇ ਜਨਰਲ ਡਾਇਰ ਦੇ ਨਾਲੋਂ ਵੀ ਭੈੜੇ ਅਬਦਾਲੀ ਦੇ ਨਾਲੋਂ ਭੈੜੇ ਫਰੁਕਸੀਅਤ ਦੇ ਨਾਲੋਂ ਭੈੜੇ ਹੈਗੇ ਆ ਇਹ ਤੇ ਮੱッセ ਰੰਗੜ ਦੇ ਨਾਲੋਂ ਵੀ ਜਿਹੜੇ ਆ ਉਹ ਭੈੜੇ ਹੈਗੇ ਐਸੇ ਕਰਕੇ ਤਾਂ ਭਾਈ ਨਰੈਣ ਸਿੰਘ ਚੋੜਾ ਵਰਗੇ ਜਿਹੜੇ ਸੂਰਮੇ ਆਉਣ ਦਿੱਤਰੇ ਸੀ ਦੇ ਸੁਖਵੀਰ ਸਿੰਘ ਬਾਦਲ ਨੂੰ ਉਹਦੇ ਗੁਨਾਹਾਂ ਦੀ ਉਹਦੇ ਪਾਪਾਂ ਦੀ ਜਿਹੜੀ ਸਜ਼ਾ ਆ ਉਹ ਦੇਣ ਲੱਗੇ ਸੀ ਸੋ ਜਥੇਦਾਰ ਸਾਹਿਬ ਜੀ ਭਾਈ ਬਚਿੱਤਰ ਸਿੰਘ ਜੀ ਤੁਹਾਨੂੰ ਬਹਾਨਾ ਪੈਣਾ ਆ ਤੁਹਾਨੂੰ ਜਥੇਦਾਰ ਭਾਈ ਗੁਰਦੇਵ ਸਿੰਘ ਕੋਂਕੇ ਬਹਾਨਾ ਪੈਣਾ ਆ ਇਹ ਹੁਣ ਤੁਸੀਂ ਦੇਖੋ ਕਿ ਤੁਸੀਂ ਹੋਂ ਨਾ ਜਥੇਦਾਰ ਅਕਾਲੀ ਫੂਲਾ ਸਿੰਘ ਦੇ ਵਾਰਸਾਂ ਵਿੱਚ ਆਪਣਾ ਨਾਮ ਲਿਖੋਣਾ ਆ ਤੇ ਜਾਂ ਤੁਹਾਨੂੰ ਗਿਆਨੀ ਗੁਰਬਚਨ ਸਿੰਘ ਬਣਾਉਣਾ ਅਗਲੇ ਤਾਂ ਤੁਹਾਨੂੰ ਗਿਆਨੀ ਗੁਰਬਚਨ ਸਿੰਘ ਬਣਾਉਣਾ ਚਾਹੁੰਦੇ ਆ ਪਰ ਗਿਆਨੀ ਗੁਰਬਚਨ ਸਿੰਘ ਦੇ ਕੀ ਹਾਲਾਤ ਹੋਏ ਆ ਉਹ ਤੁਹਾਨੂੰ ਪਤਾ ਨਾ ਉਹ ਘੜਦਾ ਰਿਹਾ ਨਾ ਘੜਦਾ ਰਿਹਾ ਕੁੱਤੇ ਵਾਲੀ ਉਹਦੀ ਹਾਲਤ ਜਿਹੜੀ ਆ ਉਹ ਬਣੀ ਪਈ ਆ ਉਹਨੇ ਕਿਵੇਂ ਪਰੰਪਰਾਵਾਂ ਦਾ ਜਿਹੜਾ ਕਹਾਣ ਆ ਉਹ ਕੀਤਾ ਸੀ ਬਾਦਲ ਕਿਆਂ ਤੇ ਮਗਰ ਲਾ ਕੇ ਪਰ ਅੱਜ ਉਹਦੀ ਸਿੱਖ ਕੌਮ ਦੇ ਵਿੱਚ ਕੋਈ ਥਾਂ ਨਹੀਂ ਆ ਸੋ ਜਥੇਦਾਰ ਜੀ ਇਹ ਅਹੁਦੇਦਾਰੀਆਂ ਇਹ ਪੈਸੇ ਇਹ ਹੋਰ ਐਸ਼ੋ ਇਸ਼ਰਤ ਵਿਦੇਸ਼ਾਂ ਵਿੱਚ ਜਾਣਾ ਇਹ ਆਮ ਦੀਆਂ ਗੱਲਾਂ ਆ ਪਰ ਤੁਸੀਂ ਪੰਥਕ ਸਿਧਾਂਤਾਂ ਦੀ ਜਿਹੜੀ ਆ ਉਹ ਪਹਿਰੇਦਾਰੀ ਕਰੋ ਤੇ ਬਾਦਲਕਿਆਂ ਦੇ ਖਿਲਾਫ ਜਿਹੜਾ ਸਖਤ ਤੋਂ ਸਖਤ ਜਿਹੜਾ ਫੈਸਲਾ ਆ ਉਹ ਲਵੋ ਤੁਸੀਂ ਦੇਖੋ ਕਿੰਨਾ ਚਿਰ ਸੁਖਵੀਰ ਸਿੰਘ ਬਾਦਲ ਨੇ ਜਿਹੜਾ ਅਸਤੀਫਾ ਆ ਲੰਮਾਈ ਰੱਖਿਆ ਅਸਤੀਫਾ ਨਹੀਂ ਦਿੰਦਾ ਸੀ ਉਦੋਂ ਹੀ ਨੂੰ ਤਲਬਾ ਕਰਦੇ ਉਦੋਂ ਹੀ ਇਹਦੇ ਤੋਂ ਜਵਾਬ ਇਹਨਾਂ ਨੂੰ ਕੋਈ ਵਾਧੂ ਸਮਾਂ ਦੇਣ ਦੀ ਲੋੜ ਨਹੀਂ ਆ ਇਹਨਾਂ ਦਾ ਕੋਈ ਲਿਹਾਜ਼ ਕਰਨ ਦੀ ਲੋੜ ਨਹੀਂ ਹੈਗੀ ਇਹ ਬਹੁਤ ਭੜੇ ਬੰਦੇ ਹੈਗੇ ਆ ਜਥੇਦਾਰ ਜੀ ਤੁਸੀਂ ਇਹਨਾਂ ਗੱਲਾਂ ਨੂੰ ਮਹਿਸੂਸ ਕਰਦੇ ਪਏ ਉਹ ਸਾਨੂੰ ਪਤਾ ਆ ਤੁਸੀਂ ਬਹੁਤ ਵੱਡੇ ਦਬਾਅ ੇਠੇ ਹੋ ਦਬਾਅ ਤੁਸੀਂ ਝੱਲ ਰਹੇ ਹੋ ਤੁਸੀਂ ਦਬਾਅ ਕੁਝ ਮੰਨ ਰਹੇ ਹੋ ਤੇ ਕੁਝ ਨਹੀਂ ਵੀ ਮੰਨ ਰਹੇ ਪਰ ਤੁਸੀਂ ਖੁੱਲ ਕੇ ਸਾਹਮਣੇ ਆਓ ਤੁਸੀਂ ਖਾਲਸਾ ਪੰਥ ਦੇ ਹੱਕ ਦੇ ਵਿੱਚ ਜਿਹੜਾ ਆ ਉਹ ਭੁਗਤੋ ਸੋ ਆਸ ਕਰਦੇ ਆ ਕਿ ਜਿਵੇਂ ਹੁਣ ਤੁਹਾਡਾ ਜਿਹੜਾ ਇਹ ਬਿਆਨ ਆਇਆ ਆ ਜੋ ਮੈਂ ਸੰਗਤਾਂ ਨੂੰ ਪੜ੍ਹ ਕੇ ਸੁਣਾਇਆ ਆ ਤੁਸੀਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ ਜਿਹੜਾ ਆ ਉਹ ਉਹਨਾਂ ਦੇ ਹੱਕ ਵਿੱਚ ਜਿਹੜਾ ਆ ਉਹ ਭੁਗਤੋਗੇ ਉਹਨਾਂ ਦੀ ਜਥੇਦਾਰੀ ਬਹਾਲ ਕਰਵਾਓਗੇ 2 ਦਸੰਬਰ ਵਾਲੇ ਜਿਹੜੇ ਫੈਸਲੇ ਆ ਉਹ ਤੁਸੀਂ ਲਾਗੂ ਕਰਵਾਓਗੇ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਸਨ ਤੁਸੀਂ ਸੱਤ ਮੈਂਬਰੀ ਕਮੇਟੀ ਨੂੰ ਜਿਹੜੀ ਅਗਵਾਈ ਆ ਉਹ ਦੇਵੋਗੇ ਤਾਂ ਤੁਸੀਂ ਕਹਿ ਚੁੱਕੇ ਹੋ ਕਿ ਇਹ ਲੀਡਰਸ਼ਿਪ ਅਯੋਗ ਆ ਭਾਵੇਂ ਕਿ ਪੰਥ ਦੀ ਤੇ ਅਕਾਲੀ ਦਲ ਦੀ ਅਗਵਾਈ ਕਰਨ ਦੇ ਯੋਗ ਨਹੀਂ ਆ ਤੇ ਫਿਰ ਇਹ ਸੁਖਵੀਰ ਸਿੰਘ ਬਾਦਲ ਕਿਉਂ ਮੁਕਤਸਰ ਦੇ ਉੱਤੇ ਜਿਹੜਾ ਆ ਉਹ ਵੱਡਾ ਜਿਹੜਾ ਪ੍ਰਧਾਨ ਬਣਿਆ ਫਿਰਦਾ ਸੀ ਬੜਾ ਚੰਬਲਿਆ ਫਿਰਦਾ ਸੀ ਕਿਵੇਂ ਬਾਹਾਂ ਉਲਾਰ-ਲਾਰ ਕੇ ਗੱਲਾਂ ਕਰਦਾ ਸੀ ਆ ਹੁਣ ਵੀ ਕਈ ਰੈਲੀਆਂ ਦੇ ਉੱਤੇ ਕਈ ਬਿਆਨਾਂ ਦੇ ਵਿੱਚ ਜਿਹੜੀ ਆ ਉਹ ਇਹ ਸਭ ਤੋਂ ਅੱਗੇ ਹੁੰਦਾ ਆ ਰੈਲੀਆਂ ਵਿੱਚ ਭਜਾ ਫਿਰਦਾ ਆ ਇਹ ਤਾਂ ਫਿਰ ਪੰਥ ਦੇ ਸਿਰ ਉੱਤੇ ਜਿਹੜਾ ਆ ਉਹ ਬੈਠਣਾ ਚਾਹੁੰਦੇ ਆ ਤੇ ਜਥੇਦਾਰ ਦੀ ਇਹ ਲੋਕ ਦੁਆਰਾ ਫਿਰ ਕਾਂਗਰਸ ਵਾਂਗ ਹੀ ਸਿੱਖੀ ਦਾ ਘਾਣ ਕਰਨਗੇ ਭਾਜਪਾ ਦੇ ਨਾਲ ਨਾਲ ਕੇ ਕਰਨਗੇ ਇਹ ਜਥੇਦਾਰ ਜੀ ਸਾਡੀਆਂ ਸੰਸਥਾਵਾਂ ਨੂੰ ਤੁਸੀਂ ਬਚਾ ਸਕਦੇ ਹੋ ਤੁਹਾਡੇ ਸਿਰ ਉਤੇ ਬਹੁਤ ਵੱਡੀ ਜ਼ਿੰਮੇਵਾਰੀ ਆ ਸੋ ਇਨੀਆਂ ਕੋ ਬੇਲਤੀਆਂ ਤੁਸੀਂ ਜ਼ਰੂਰ ਪ੍ਰਵਾਨ ਕਰਿਓ ਤੇ ਹੁਣ ਆਸ ਕਰਦੇ ਹਾਂ ਕਿ ਤੁਸੀਂ ਆਪਣੇ ਜਿਹੜੇ ਪੰਥਕ ਫਰਜ਼ ਆ ਉਹ ਜ਼ਰੂਰ ਨਿਭਾਓਗੇ ਸੋ ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁਖ ਸੇਵਾਦਾਨ ਸਿੱਖ ਜੁਥੇ ਫੈਡਰੇਸ਼ਨ ਭਿੰਡਰਾਂਵਾਲਾ ਹੋਈਆਂ ਨੂੰ ਲਾ ਚੁੱਕਾਂ ਦੇ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ